ਨਹੀਂ ਨਹੀਂ, ਤੈਨੂੰ ਮੈਂ ਕੀ ਕਹਿਤਾ? ਤੂੰ ਰੋਈ ਜਾਨੀ ਆਂ। ਬੰਦ ਕਰ ਆਪਣੀ ਜ਼ੁਬਾਨ। ਚੱਲ ਅੱਖਾਂ ਪੂੰਝ ਆਪਣੀਆਂ, ਇਹਨਾਂ ਨੂੰ ਨਾ ਪੂੰਝ। ਹੈਂ, ਮੇਰੀ ਗੱਲ ਸੁਣ, ਤੈਨੂੰ ਮੈਂ ਕੁਛ ਕਿਹਾ? ਤੈਨੂੰ ਇਹੀ ਕਿਹਾ ਵਾ ਕਿ ਤੂੰ ਆਪਣੀ ਮਾਂ ਨਾਲ ਨਾ ਜਾਇਆ ਕਰ ਜਦੋਂ ਮੰਮੀ ਕਹਿੰਦੇ ਨੇ। ਹੈਂ, ਆਪਣੇ ਭਰਾ ਨੂੰ ਵਿਖਾਣਾ ਚਾਹੁੰਦੀ ਹੈ ਕਿ ਮੇਰੀ ਭਾਬੀ ਬੜਾ ਮਾੜਾ ਹੈ, ਮੇਰੇ ਤੇ ਬੜਾ ਜ਼ੁਲਮ ਕਰਦੀ। ਇਹੀ ਦਿਖਾਣਾ ਚਾਹੁੰਦੀ ਨਾ, ਮੈਨੂੰ ਘਰੋਂ ਕੱਢਣਾ ਚਾਹੁੰਦੀ ਨਾ। ਆਏ ਹਾਏ, ਅੱਜ ਵੀ ਭਾਂਡੇ ਉਂਝ ਹੀ ਪਏ ਹੋਏ ਨੇ। ਫਰਾਈ ਪੈਨ ਵੀ ਲਬੇੜ ਕੇ ਰੱਖਿਆ। ਚਾਹ ਬਣਾ ਕੇ ਨਾ ਆਪ ਪੀ ਕੇ ਤੇ ਫਰਾਈ ਪੈਨ ਉੱਤੇ ਸੁੱਟ ਗਈ ਹੈ, ਤੇ ਕੁੱਕਰ ਉਹ ਵੀ ਨਹੀਂ ਮਾਂਜਿਆ। ਸਾਰੇ ਭਾਂਡੇ ਇੰਨੇ ਇੰਨੇ ਵੱਡੇ, ਮੈਂ ਕਿੱਦਾਂ ਮਾਂਜਾਂ? ਹੈਂ, ਚੱਲ ਇੱਕ ਦਿਨ ਹੋਇਆ, ਦੋ ਦਿਨ ਹੋਇਆ, ਅੱਜ ਕਿੰਨੇ ਦਿਨ ਹੋ ਗਏ ਨੇ ਮੂੰਹ ਵੇਖਦੀ ਪਈ ਇਹਨਾਂ ਦੇ। ਹੈਂ, ਅੱਗੇ ਭੈਣ ਨਾਸ਼ਤਾ ਬਣਾ ਕੇ ਦੇ ਦਿੰਦੀ ਸੀ ਭਰਾ ਨੂੰ, ਤੇ ਮੰਮੀ ਮੰਮੀ ਨੇ ਤੇ ਇੱਕ ਵਾਰੀ ਨਹੀਂ ਸੋਚਦੇ ਹੈਗੇ ਕਿ ਆਪਣੀ ਧੀ ਨੂੰ ਲੈ ਜਾਣੀ ਤੇ ਕੰਮ ਕਿੰਨੇ ਕਰਨਾ ਵਾ। ਉਹ ਨਾਸ਼ਤਾ ਬਣਾ ਦਿੰਦੀ ਸੀ ਨਾ ਤੇ ਮੇਰਾ ਅੱਧਾ ਕੰਮ ਹੌਲਾ ਹੋ ਜਾਂਦਾ ਸੀ। ਹੁਣ ਉਹਨੂੰ ਨਾਲ ਲੈ ਜਾਂਦੇ ਨੇ। ਦੱਸ ਸਾਰਾ ਕੰਮ ਮੈਂ ਕਰਾਂ ਹੁਣ? ਆ ਲੈਣ ਦੋ ਇਹਨਾਂ ਨੂੰ ਅੱਜ ਥੱਲੇ, ਮੈਂ ਦੱਸਦੀ ਆਪਣੇ ਘਰ ਵਾਲੇ ਨੂੰ ਕਿ ਮੇਰੇ ਕੋਲ ਨਹੀਂ ਹੁੰਦਾ ਕੰਮ, ਮੰਮੀ ਨੂੰ ਤੁਸੀਂ ਸਮਝਾ ਲਓ, ਮੈਂ ਨਹੀਂ ਅੱਜ ਬਣਾਉਣਾ, ਅੱਜ ਉਂਝ ਹੀ ਜਾਣਗੇ। ਜੇ ਇਹਨਾਂ ਦਾ ਇਹੀ ਹਾਲ ਰਿਹਾ ਨਾ ਤੇ ਮੈਂ ਆਪਣੇ ਘਰ ਵਾਲੇ ਨੂੰ ਸਿੱਧੀ ਗੱਲਾਂ 'ਚ ਸਮਝਾ ਦੇਣਾ। ਇੱਕੋ ਗੱਲ ਕਹਿਣੀ ਆ ਕਿ ਮੈਂ ਚੱਲੀ ਆ ਪੇਕੇ, ਮੈਂ ਵਗ ਜਾਣਾ ਪੇਕੇ, ਮੈਨੂੰ ਨਾ ਮੁੜ ਕੇ ਕਵੇ, ਮੈਂ ਆਣਾ ਵੀ ਨਹੀਂ ਹੈਗਾ। ਫਿਰ ਆਪੇ ਆਪਣੀ ਭੈਣ ਕੋਲ ਖਾਵੇ, ਭਾਵੇਂ ਮਾਂ ਕੋਲ ਖਾਵੇ, ਮੇਰੀ ਕਿਹੜੇ ਇਹਨਾਂ ਨਾ ਕਰਨਾ ਵਾ। ਮੈਂ ਕੋ ਕਰਾਂ ਇੰਨਾ ਕੰਮ? ਆ ਭਾਂਡਿਆ ਤੂੰ ਮੈਂ ਮਾਂਜਾਂ, ਹੈਂ, ਤਿੰਨ ਟਾਈਮ ਦੀ ਰੋਟੀ ਮੈਂ ਕਰਾਂ ਤੇ ਸਫਾਈਆਂ ਮੈਂ ਕਰਾਂ, ਤੇ ਇਹ ਮਾਵਾਂ ਧੀਆਂ ਬਸ ਘੁੰਮਣ ਫਿਰਨ ਨੂੰ ਸ਼ੇਰ ਆ। ਕਦੀ ਗੁਰਦੁਆਰੇ ਚੱਲ ਜਾ ਤੇ ਕਦੀ ਫਲਾਣੀ ਜਨਾਨੀ ਘਰ ਚੱਲ ਜਾ, ਤੇ ਮੈਨੂੰ ਤੇ ਇਹਨਾਂ ਨੇ ਕੰਮ ਕਰਨ ਵਾਸਤੇ ਲਿਆਂਦਾ ਵਾ। ਚੱਲ ਇੱਕ ਦਿਨ ਹੋਇਆ, ਉਦੋਂ ਤੇ ਮੈਂ ਚੁੱਪ ਰਹੀ ਹਾਂ ਨਾ, ਹੁਣ ਮੈਂ ਵੇਖਦੀ ਆ। ਨਾਲੇ ਮੈਂ ਨਹੀਂ ਹੁਣ ਕੰਮ ਕਰਨਾ, ਜਾਓ ਆਪੇ ਕਰਦੀਆਂ ਰਹਿਣ, ਮੈਂ ਕੋਈ ਠੇਕਾ ਥੋੜੀ ਚੁੱਕਿਆ ਆ।
ਕਿੱਡਾ ਸੋਹਣਾ ਕੀਰਤਨ ਕਰਦੀਆਂ ਨਾ ਬੀਬੀਆਂ।
ਹਾਂ ਮੰਮੀ।
ਦਿਲ ਲੱਗਾ ਸੀ?
ਆਹੋ ਮੰਮੀ, ਮੈਨੂੰ ਰੋਜ਼ ਲੈ ਜਾਇਆ ਕਰੋ ਇਸ ਤਰ੍ਹਾਂ ਹੀ, ਠੀਕ ਆ?
ਆਹੋ ਠੀਕ ਹੈ।
ਹਾਂ।
ਨਹੀਂ ਉਹ ਸੱਚ, ਉਹਨੂੰ ਮੈਂ ਪਰਚੀ ਦਿੱਤੀ ਸੀ ਨਾ ਸੌਦੇ ਦੀ ਕਰਿਆਨੇ ਵਾਲੇ ਨੂੰ, ਮੈਂ ਕਹਿ ਕੇ ਆਵਾਂ, ਤੂੰ ਚੱਲ ਅੰਦਰ।
ਹਾਂ।
ਮੈਂ ਸੌਦਾ ਦੇ ਕੇ ਜਾ।
ਠੀਕ ਆ ਮੰਮੀ।
ਭਾਬੀ,
ਆ ਦੱਸ।
ਵੀਰਾ ਚਲ ਗਿਆ ਟਿਫਨ ਲੈ ਕੇ?
ਤੈਨੂੰ ਬੜੀ ਚਿੰਤਾ ਹੋ ਗਈ, ਵੀਰਾ ਗਿਆ ਕਿ ਨਹੀਂ ਗਿਆ। ਵੀਰਾ ਚੱਲ ਗਿਆ ਟਿਫਨ ਲੈ ਕੇ। ਨਹੀਂ, ਮੇਰੀ ਗੱਲ ਸੁਣ, ਤੂੰ ਮੇਰੇ ਕੋਲ ਪੁੱਛਿਆ ਵਾ? ਰੋਜ਼ ਹੀ ਨਿਕਲ ਜਾਂਦੀ ਆ, ਤੈਨੂੰ ਨਹੀਂ ਪਤਾ ਘਰ ਦਾ ਕੰਮ ਕਰਨਾ?
ਭਾਬੀ, ਉਹ ਤੇ ਮੰਮੀ ਮੈਨੂੰ ਲੈ ਕੇ ਜਾਂਦੇ ਆ, ਮੈਂ ਥੋੜੀ ਜਾਂਦੀ ਆ। ਮੈਂ ਮੰਮੀ ਨੂੰ ਕਿਹਾ ਸੀ ਕੰਮ ਕਰਨਾ, ਮੈਂ ਰੋਟੀ ਬਣਾਉਣੀ ਆ, ਕਹਿੰਦੇ ਆਪੇ ਭਾਬੀ ਕਰ ਲੇਗੀ, ਤੂੰ ਮੇਰੇ ਨਾਲ ਜਾਇਆ ਕਰ।
ਤੇਰੀ ਮਾਂ ਹੀ ਤੈਨੂੰ ਲੈ ਕੇ ਜਾਂਦੀ ਨਾ। ਤੂੰ ਇੰਜ ਕਰ, ਮੰਮੀ ਨੂੰ ਕਹਿ ਕਿ ਮੈਂ ਨਹੀਂ ਜਾਣਾ, ਮੈਂ ਤੇ ਭਾਬੀ ਨਾਲ ਹੀ ਕੰਮ ਕਰਵਾਉਣਾ ਵਾ, ਭਾਬੀ ਵਿਚਾਰੀ ਇਕੱਲੀ ਲੱਗੀ ਰਹਿੰਦੀ ਆ। ਨਾਲੇ ਤੈਨੂੰ ਮੇਰਾ ਤਰਸ ਨਹੀਂ ਆਉਂਦਾ ਹੈਗਾ? ਤੇਰੀ ਮੈਂ ਕੁਝ ਨਹੀਂ ਲੱਗਦੀ? ਦੱਸ, ਖਾਣ ਨੂੰ ਤੈਨੂੰ ਮੈਂ ਰੋਟੀ ਦਿੰਨੀ ਆ, ਫਰੂਟ ਤੈਨੂੰ ਦਿੰਨੀ ਆ, ਉਹ ਤੇ ਭਾਬੀ ਭਾਬੀ ਕਰਦੀ ਆ। ਤੈਨੂੰ ਜੋ ਮੰਮੀ ਕਹਿੰਦੇ ਨਾ ਉਹ ਨਾ ਕਰਿਆ ਕਰ, ਜੋ ਮੈਂ ਕਹਿੰਦੀ ਨਾ ਤੂੰ ਉਹੀ ਕਰਨਾ ਈ।
ਠੀਕ ਠੀਕ ਆ, ਕੱਲ ਫਿਰ ਮੈਂ ਮੰਮੀ ਨੂੰ ਕਹਿ ਦਾਂਗੀ ਮੈਂ ਨਹੀਂ ਜਾਣਾ।
ਆਹੋ।
ਠੀਕ ਆ।
ਹੁਣ ਸਾਰਾ ਕੰਮ ਕਰਨ ਵਾਲਾ ਪਿਆ, ਤੈਨੂੰ ਨਹੀਂ ਪਤਾ ਮੈਂ ਚੱਲੀ ਆ ਮੰਮੀ ਨਾਲ, ਫਟਾਫਟ ਤੁਰ ਪੈਣੀ ਆ। ਅੱਗੇ ਨਾਸ਼ਤਾ ਬਣਾ ਕੇ ਦੇਣੀ ਨਾ ਆਪਣੇ ਵੀਰੇ ਨੂੰ, ਹੁਣ ਕਹਿੰਦੀ ਹੋਏਗੀ ਚੱਲ ਮੰਮੀ ਮੈਂ ਚੱਲਦੀ ਆ, ਨਾਸ਼ਤਾ ਆਪੇ ਭਾਬੀ ਬਣਾ ਲੂਗੀ। ਮੈਂ ਰੋਟੀ ਵੀ ਨਹੀਂ ਦੇਣੀ ਤੈਨੂੰ ਖਾਣ ਵਾਸਤੇ, ਫਿਰ ਬਣਾਉਂਦੀ ਨਹੀਂ ਆਪੇ?
ਨਹੀਂ ਭਾਬੀ, ਤੂੰ ਇਸ ਤਰ੍ਹਾਂ ਨਾ ਕਰੀ, ਮੈਂ ਸਾਰਾ ਕੰਮ ਕਰਦੀ ਆ, ਮੈਂ ਸਾਰੀ ਰੋਟੀ ਬਣਾ ਲੈਂਦੀ ਹਾਂ, ਝਾੜੂ ਪੋਚਾ ਵੀ ਲਾ ਲਾਂਗੀ, ਰੋਟੀ ਦੇ ਦੀ ਮੈਨੂੰ। ਅੱਛਾ।
ਰੋਟੀ ਮੈਂ ਤੈਨੂੰ ਦੇ ਦਵਾਂਗੀ, ਖਬਰਦਾਰ ਜੇ ਆਪਣੇ ਵੀਰੇ ਨੂੰ ਤੇ ਮਾਂ ਨੂੰ ਦੱਸਿਆ ਕੁਛ ਤੇ।
ਠੀਕ ਆ ਭਾਬੀ।
ਹੁਣ ਜਾ ਕੇ ਨਾ ਰਸੋਈ 'ਚ ਚੌਂਕਾ ਚੁੱਲ੍ਹਾ ਸਾਂਭ ਲਾ।
ਠੀਕ ਆ।
ਹਾਂ, ਗੱਲ ਸੁਣ ਮੇਰੀ, ਆ ਗਲੇਡੂ ਜਿਹੇ ਨਾ ਟਪਕਾ, ਤੇਰੀ ਮਾਂ ਨੂੰ ਸ਼ੱਕ ਪੈ ਜਾਣਾ ਈ। ਜਦੋਂ ਵੇਖੋ ਗੱਲ ਗੱਲ ਤੇ ਰੋਣਾ ਸ਼ੁਰੂ ਕਰ ਦਿੰਦੀ ਆ। ਦੱਸ, ਰੋਂਦੀ ਤੇ ਇੰਜ ਪਈ ਜਿਵੇਂ ਪਤਾ ਨਹੀਂ ਕੀ ਹੁੰਦਾ। ਇਹਨੂੰ ਪੁੱਛ ਕੇ ਆਵਾਂ ਜਰਾ, ਜੇ ਇਹਨੂੰ ਪਤਾ ਲੱਗ ਗਿਆ ਨਾ ਉਹਨੇ ਮੇਰੇ ਦੁਆਲੇ ਹੋ।
ਕਿੰਨੇ ਭਾਂਡੇ ਵੇ ਪਏ, ਕਿੰਨਾ ਨੀ ਕਹਿੰਦੀ ਮੈਂ ਮਾਂਜ ਲੈਂਦੀ, ਸਾਰੇ ਮੇਰੇ ਜੋਗੇ ਰੱਖੇ।
ਨਹੀਂ ਨਹੀਂ, ਤੈਨੂੰ ਮੈਂ ਕੀ ਕਹਿ ਤਾ? ਤੂੰ ਰੋਈ ਜਾਨੀ ਆਂ। ਬੰਦ ਕਰ ਆਪਣੀ ਜ਼ੁਬਾਨ, ਚੱਲ ਅੱਖਾਂ ਪੂੰਝ ਆਪਣੀਆਂ, ਇਹਨਾਂ ਨੂੰ ਨਾ ਪੂੰਝ। ਹੈਂ, ਮੇਰੀ ਗੱਲ ਸੁਣ, ਤੈਨੂੰ ਮੈਂ ਕੁਛ ਕਿਹਾ? ਤੈਨੂੰ ਇਹੀ ਕਿਹਾ ਵਾ ਕਿ ਤੂੰ ਆਪਣੀ ਮਾਂ ਨਾਲ ਨਾ ਜਾਇਆ ਕਰ ਜਦੋਂ ਮੰਮੀ ਕਹਿੰਦੇ ਨੇ। ਹੈਂ, ਆਪਣੇ ਭਰਾ ਨੂੰ ਵਿਖਾਣਾ ਚਾਹੁੰਦੀ ਹੈ ਕਿ ਮੇਰੀ ਭਾਬੀ ਬੜਾ ਮਾੜਾ ਹੈ, ਮੇਰੇ ਤੇ ਬੜਾ ਜ਼ੁਲਮ ਕਰਦੀ, ਇਹੀ ਦਿਖਾਣਾ ਚਾਹੁੰਦੀ ਨਾ, ਮੈਨੂੰ ਘਰੋਂ ਕੱਢਣਾ ਚਾਹੁੰਦੀ ਨਾ। ਮੈਂ ਸਮਝਦੀ ਤੇਰੀ ਚਾਲਾਂ ਜੋ ਤੂੰ ਕਰਦੀ ਫਿਰਦੀ ਆ। ਹੈਂ, ਚੁੱਪ ਕਰ ਜਾ, ਰੋਈ ਨਾ, ਚੁੱਪ ਕਰਕੇ ਭਾਂਡੇ ਮਾਂਜ।
ਨਹੀਂ ਜਾਂਦੀ।
ਸੁਣ ਲਈ ਨਾ ਮੇਰੀ ਗੱਲ?
ਚੰਗਾ।
ਹੁਣ ਤੇਰਾ ਵੀਰਾ ਆਉਣ ਵਾਲਾ, ਤੂੰ ਉਹਦੇ ਸਾਹਮਣੇ ਨੀ ਜ਼ਿਆਦਾ ਨਟੰਕੀਆਂ ਨਾ ਕਰੀਂ। ਨਟੰਕੀ ਜਿਹੀ ਕਿੱਦਾਂ ਰੋ ਰੋ ਵਿਖਾਂਦੀ ਜਿੱਦਾਂ ਇਹਦੇ ਤੇ ਮੈਂ ਬੜਾ ਜ਼ੁਲਮ ਕੀਤਾ ਵਾ। ਨਹੀਂ, ਮੈਂ ਤੇਰਾ ਤੇਰੇ ਸਿਰ ਤੇ ਵੇਲਣਾ ਮਾਰਤਾ ਜਾਂ ਫੱਟ ਮਾਰਤਾ ਜੇ ਤੂੰ ਰੋਂਦਾ ਹੀ ਆ। ਹੈਂ, ਭਾਬੀ ਦਾ ਤੂੰ ਉਂਝ ਹੀ ਨਾਂ ਨਹੀਂ ਕਰਦੀ ਹੈਗੀ।
ਕੁਛ ਕਿਹਾ ਤੈਨੂੰ ਮੈਂ?
ਮੈਂ ਪ-
ਕਿੱਦਾਂ ਵੇਖਾਂ ਹੁਣੇ ਪੂੰਝ ਲੈ ਅੱਥਰੂ। ਤੈਨੂੰ ਤੇ ਮੈਂ ਰੋ ਕੇ ਵਿਖਾਣੀ ਕਿੱਦਾਂ ਰੋਏ। ਮੈਂ ਦੱਸਾਂ ਕਿੱਦਾਂ ਰੋਇਆ ਜਾਂਦਾ? ਦੱਸਾਂ? ਜਿੱਦਣ ਮੈਂ ਰੋਈ ਨਾ ਤੇ ਤੇਰੀ ਕਲਾਸ ਤੇਰੇ ਵੀਰੇ ਨੇ ਲਾ ਦੇਣੀ ਆ। ਤੈਨੂੰ ਮੈਂ ਕਹਿ ਤਾ ਈ, ਚੁੱਪ ਕਰਕੇ ਭਾਂਡੇ ਸਾਫ਼ ਕਰ, ਮੈਨੂੰ ਆਵਾਜ਼ ਨਹੀਂ ਆਉਣੀ ਚਾਹੀਦੀ, ਤੇ ਫਟਾਫਟ ਆਟਾ ਗੁੰਨ ਲਾ, ਵੀਰਾ ਆਉਣ ਵਾਲਾ ਤੇਰਾ।
ਠੀਕ ਆ।
ਕਿੱਦਾਂ ਰੋ ਰੋ ਮੈਨੂੰ ਵਿਖਾਉਂਦੀ ਆ।
ਮੈਂ ਸਾਰਾ ਕੰਮ ਕਰਦੀ ਤਾਂ ਵੀ ਮੈਨੂੰ ਝਿੜਕਾਂ ਮਾਰਦੀ ਰਹਿੰਦੀ। ਹਲੇ ਮੈਂ ਮੰਮੀ ਨੂੰ ਨਹੀਂ ਦੱਸਿਆ, ਨਾ ਮੈਂ ਵੀਰੇ ਨੂੰ ਦੱਸਿਆ। ਜੇ ਮੈਂ ਰੋਜ਼ ਰੋਜ਼ ਚਲ ਗਈ ਇਹਨੇ ਤੇ ਫੇਰ ਮੇਰੇ ਫੇਰ ਮੈਨੂੰ ਝਿੜਕਾਂ ਮਾਰੇਗੀ, ਫੇਰ ਮੈਨੂੰ ਮਾਰੇਗੀ। ਮੈਂ ਮੰਮੀ ਨੂੰ ਕੱਲ੍ਹ ਕਹਿਣਾ ਮੈਂ ਮੈਂ ਨਹੀਂ ਜਾਣਾ, ਤੁਸੀਂ ਚਲ ਜਿਆ ਕਰੋ, ਮੈਂ ਰੋਟੀ ਬਣਾਉਣੀ ਹੁੰਦੀ ਨਾ। ਜੇ ਮੈਨੂੰ ਮਾਰਦੀ ਆ, ਮੈਂ ਸਾਰਾ ਕੰਮ ਕਰਨਾ, ਨਹੀਂ ਤੇ ਇਹਨੇ ਮੈਨੂੰ ਕੁੱਟਣਾ ਬੜਾ।
ਦੱਸ ਮੈਂ ਇਹਨੂੰ ਕੀ ਕਹਿ ਤਾ? ਭਾਬੀ ਮੈਂ ਉਹੀ ਕਰ ਦੂ ਕਰੂੰਗੀ ਤੇ ਕਰਨਾ ਨਹੀਂ ਹੈਗਾ। ਗੱਲ ਗੱਲ ਤੇ ਤੇ ਰੋਣਾ ਸ਼ੁਰੂ ਕਰ ਦਿੰਦੀ ਹੈ। ਹੂੰ ਆ ਲੈਂਦਾ ਜਰਾ ਮੰਮੀ ਨੂੰ, ਮੰਮੀ ਨੂੰ ਵੀ ਮੈਂ ਪੁੱਛਦੀ ਜਰਾ। ਦੱਸ ਇਹਨਾਂ ਨੇ ਮੈਨੂੰ ਨੌਕਰਾਣੀ ਬਣਾ ਕੇ ਰੱਖਿਆ? ਸਭ ਕੁਛ ਤੇ ਇਹਨਾਂ ਦਾ ਕਰਦੀ ਮੈਂ।
Meenu, ਮੇਰੀ ਗੱਲ ਸੁਣ, ਮੈਂ ਨਾ ਅੱਜ ਥੋੜਾ ਲੇਟ ਹੋਣਾ ਈ, ਮੇਰਾ ਫਾਈਲਾਂ ਦਾ ਕੰਮ ਪਿਆ ਅੱਧਕਾ।
ਮੇਰੇ ਵੱਲੋਂ ਭਾਵੇਂ ਜਦੋਂ ਮਰਜ਼ੀ ਆਓ, ਪਰ ਆਪਣੀ ਮਾਂ ਨੂੰ ਸਮਝਾ ਦਿਓ ਕਿ ਸਿਮਰਨ ਨੂੰ ਨਾਲ ਨਾ ਲੈ ਕੇ ਜਾਇਆ ਕਰੇ। ਮੇਰੇ ਕੋਲ ਨਹੀਂ ਸਾਰਾ ਘਰ ਦਾ ਕੰਮ ਹੁੰਦਾ।
ਕੀ ਹੋਇਆ? ਕਿੱਧਰੋਂ ਚੜਨ ਨਹੀਂ, ਕਿੱਧਰੋਂ ਲੱਥਣ ਨਹੀਂ, ਹੋਇਆ ਕੀ ਆ?
ਰੋਜ਼ ਦਿਹਾੜੀ ਤੇ ਮੰਮੀ ਨਾਲ ਲੈ ਜਾਂਦੇ ਦੀਦੀ ਨੂੰ, ਤੁਹਾਨੂੰ ਨਹੀਂ ਪਤਾ ਹੈਗਾ? ਜੇ ਇਹੀ ਹਾਲ ਰਿਹਾ ਨਾ ਤੇ ਮੈਂ ਆਪਣੇ ਪੇਕੇ ਚਲ ਜਾਣਾ ਵਾ। ਆਪ ਹੀ ਕਰ ਲਿਓ ਮੁੜ ਕੇ ਕੰਮ।
ਕੋਈ ਗੱਲ ਨਹੀਂ, ਮੈਂ ਕਹਿ ਦਿੰਦਾ ਮੰਮੀ ਨੂੰ। ਉਹ ਮੰਮੀ, ਜੇ ਤੁਸੀਂ ਜਾਂਦੇ ਜੇ ਤੇ ਨਾਲ ਸਿਮਰਨ ਨੂੰ ਕਿਉਂ ਲੈ ਜਾਂਦੇ ਜੇ?
ਤੇ ਤੁਹਾਨੂੰ ਕੀ ਮੁਸ਼ਕਲ ਆ ਜੇ ਚੱਲ ਜਾਂਦੀ ਆ ਤੇ?
ਮੰਮੀ, ਮੁਸ਼ਕਲ ਹੋਣੀ ਨਹੀਂ ਆ, ਤੁਹਾਨੂੰ ਪਤਾ ਨਾ Meenu ਨਾਲ ਕੰਮ ਕਰਾ ਦਿੰਦੀ ਸਿਮਰਨ, ਤੇ ਤੁਸੀਂ ਐਵੇਂ ਚੁੱਕ ਕੇ ਮੂੰਹ ਤੇ ਨਾਲ ਲੈ ਜਾਂਦੇ ਜੇ।
Meenu ਤਾਂ ਐਵੇਂ ਗੁੱਸਾ ਕਰੀ ਜਾਂਦੀ ਆ। ਉਹ ਜਦੋਂ ਸਹੁਰੇ ਆਉਂਦੀ ਉਦੋਂ ਕੌਣ ਕੰਮ ਕਰਦਾ? ਇਹੋ ਹੀ ਕਰਦੀ ਆ।
ਤੇ ਮੰਮੀ ਵੇਖੋ, ਤੁਸੀਂ ਆਪ ਵੇਖੋ ਨਾ, ਕਿੰਨੇ ਦਿਨ ਹੋ ਗਏ ਸਿਮਰਨ ਨੂੰ ਆਏ ਨੂੰ, ਤੇ ਜੇ ਲਾਗੇ ਥੋੜਾ ਬਹੁਤਾ ਕੰਮ ਕਰ ਵੀ ਦਊਗੀ ਤੇ ਕੀ ਮੁਸ਼ਕਲ ਹੈਗੀ ਆ? ਜੇ ਤੁਸੀਂ ਲੈ ਕੇ ਜਾਣਾ ਹੀ ਆ ਨਾ, ਤੇ ਸਾਰਾ ਕੰਮ ਮੁਕਾ ਕੇ ਫੇਰ ਲੈ ਜਾਇਆ ਕਰੋ।
ਤੁਸੀਂ ਤੁਸੀਂ ਕਿਤੇ ਸਾਰਾ ਦਿਨ ਬਾਹਰ ਰਹਿੰਦੀ ਆ, ਆਣ ਕੇ ਵੀ ਤੇ ਕੰਮ ਹੋ ਹੀ ਸਕਦਾ। ਤੇ ਨਾਲੇ
ਹੁਣ ਮੰਮੀ ਤੁਹਾਨੂੰ ਮੈਂ ਕੀ ਸਮਝਾਵਾਂ, ਆਣ ਕੇ ਕਿੱਥੋਂ ਕੰਮ ਹੋ ਜਾਊਗਾ? ਸਵੇਰੇ ਮੈਂ ਨੌ ਵਜੇ ਜਾਣਾ ਹੁੰਦਾ ਵਾ ਤੇ ਮੈਨੂੰ ਹਜੇ ਤੱਕ ਨਾਸ਼ਤਾ ਨਹੀਂ ਕਰਾਇਆ ਕਿਸੇ ਨੇ। ਉਹ ਪਤਾ ਮੇਰੇ ਤੇ ਕਿੰਨਾ ਚੜੀ ਤੇ ਕਿੰਨਾ ਲੱਥੀ, ਕਹਿੰਦੀ ਮੈਂ ਚੱਲੀ ਜੇ ਪੇਕੇ। ਫਿਰ ਦੱਸੋ ਕੀ ਕਰਨਾ ਜੇ? ਜੇ ਚਲ ਗਈ ਨਾ ਪੇਕੇ ਤੇ ਇੱਕ ਦਾ ਘਰ ਵਸਾਉਂਦੇ ਵਸਾਉਂਦੇ ਮੇਰਾ ਵੀ ਉੱਜੜ ਜਾਣਾ ਜੇ।
ਪੁੱਤ ਮੇਰੀ ਗੱਲ ਸੁਣ, ਫਰਜ਼ ਹੈਗਾ Meenu ਦਾ ਤੈਨੂੰ ਨਾਸ਼ਤਾ ਕਰਕੇ ਦਵੇ, ਟਿਫਨ ਤਿਆਰ ਕਰਕੇ ਦਵੇ। ਉਹ ਕੁੜੀ ਦਾ ਕੰਮ ਨਹੀਂ ਹੈਗਾ। ਇਹਦੇ ਤੇ ਅਹਿਸਾਨ ਕਾਹਦਾ ਕਰਦੀ ਆ?
ਉਹ ਮੰਮੀ, ਮੇਰਾ ਘਰ ਵਸਣ ਲੈਣ ਦੋ। ਜੇ ਸਿਮਰਨ ਦਾ ਨਾਂ ਨਾ ਵਸਿਆ ਤੇ ਮੇਰਾ ਨਾਮ ਲੱਗਣਾ ਜੇ। ਜਾਂ ਤੇ ਉਹਨੂੰ ਛੱਡ ਆਓ ਤੇ ਜਾਂ ਤੇ ਫਿਰ ਉਹਨੂੰ ਕਹਿ ਭਾਬੀ ਦੇ ਨਾਲ ਹੱਥ ਵਡਾ ਲਿਆ ਕਰ।
ਪੁੱਤ ਹੱਥ ਤੇ ਵੰਡਾਉਂਦੀ ਵੱਧ ਵੰਡਾਉਂਦੀ, ਤੂੰ ਵੀ ਜਾਣ ਕੇ ਗੱਲਾਂ ਕਰਦਾ ਪਿਆ। ਉਹ ਤਾਂ ਕਰਦੀ ਤੇ ਹੈਗੀ ਆ।
ਮੰਮੀ, ਤੁਸੀਂ ਬਸ ਇੱਕੋ ਹੀ ਗੱਲ ਕਰੀ ਜਾਂਦੇ ਪਏ, ਹੱਥ ਵਡਾਉਂਦੀ। ਨਹੀਂ ਵਡਾਉਂਦੀ ਤੇ ਤਾਂ ਹੀ ਮੈਂ ਤੁਹਾਨੂੰ ਕਹਿਣ ਵਾਂ। ਉਹ ਪਤਾ ਕਿੰਨਾ ਬੋਲਦੀ ਪਈ ਉੱਧਰ, ਤੁਸੀਂ ਮੈਨੂੰ ਆਪ ਦੱਸੋ। ਤੇ ਜੇ ਉਹ ਸਾਡੇ ਨਾਲ ਨਾਰਾਜ਼ ਹੋ ਗਈ ਫਿਰ ਕੀ ਕਰੋਗੇ ਦੱਸੋ?
ਜੇ ਉਹ ਤਾਂ ਐਵੇਂ ਇੱਕ ਟੁੱਚਰ ਹੀ ਲਿਆਉਂਦੀ ਓ, ਬਹਾਨਾ ਹੀ ਲੱਭਦੀ ਕੋਈ। ਉਹ ਕਹ ਤੂੰ ਇੱਥੇ ਸੋਚੋ ਵੀ ਜੇ ਕੁੜੀ ਆਪਣੇ ਸਹੁਰੇ ਹੋਵੇ ਤਾਂ ਫਿਰ ਤੁਸੀਂ ਕੀ ਕਰਨਾ? ਫਿਰ ਕਿੰਨੇ ਤੈਨੂੰ ਤਿਆਰੀਆਂ ਕਰਕੇ ਦੇਣੀਆਂ ਰੋਟੀ ਦੀਆਂ?
ਉਹ ਉਹ ਮੰਮੀ, ਜੇ ਆਪਣੇ ਸਹੁਰੇ ਹੁੰਦੀ ਨਾ ਉਹ ਗੱਲ ਹੋਰ ਸੀ, ਤੇ ਜੇ ਹੁਣ ਇੱਥੇ ਆ ਤੇ ਲਾਗੇ ਥੋੜਾ ਬਹੁਤਾ ਕੰਮ ਕਰ ਦੂਗੀ ਤੇ ਤੁਸੀਂ ਤੇ ਕਹਿੰਦੇ ਬਸ ਬੈੱਡ ਤੇ ਚੜ੍ਹ ਕੇ ਬੈਠੀ ਰਵੇ। ਕੀ ਹੋ ਗਿਆ ਜੇ ਥੋੜਾ ਬਹੁਤਾ ਕੰਮ ਕਰ ਲੂਗੀ? ਅੱਗੇ ਵੀ ਤੇ ਕਰਦੀ ਸੀ, ਅੱਗੇ ਤੁਸੀਂ ਬੈਠੇ ਰਹਿੰਦੇ ਸੀ ਨਾ ਬੈੱਡ ਤੇ, ਕਰਦੀ ਨਾ ਸਾਰਾ ਕੰਮ, ਤੇ ਹੁਣ ਕੀ ਹੋ ਗਿਆ ਵਾ?
ਪੁੱਤ ਵੇਖ, ਜਦੋਂ ਕੁੜੀਆਂ ਸਹੁਰਿਆਂ ਤੋਂ ਆਈਆਂ ਹੋਣ ਨਾ, ਉਹਨਾਂ ਨੂੰ ਇੰਨਾ ਗ੍ਰਿਸਤ ਕੇ ਨਹੀਂ ਕਿਹਾ ਜਾਂਦਾ ਵੀ ਉੱਠ ਕੇ ਤੂੰ ਕੰਮ ਕਰ। ਉਹ ਕਹੇ ਇੰਨਾ ਨਹੀਂ ਕਿਹਾ ਜਾਂਦਾ, ਉਹ ਮਰਜ਼ੀ ਉਹਦੀ ਕਰੇ ਭਾਵੇਂ ਨਾ ਕਰੇ। ਇਹ ਤੇ ਇੱਕ ਫਿਰ ਉਹਦੇ ਤੇ ਜਵਾ ਪਾਉਂਦੇ ਪਏ ਜਾਣਾ, ਉਹ ਕੰਮ ਜ਼ਰੂਰ ਕਰੇ, ਨਾਲ ਹੀ ਸਾਵਾਂ ਕਰੇ। ਉਹਦਾ ਕਿਤੇ ਫਰਜ਼ ਬਣਦਾ, ਤੂੰ ਵੀ ਸਿਆਣਾ ਬਣ ਹਾਂ। ਹੈਂ, ਤੈਨੂੰ ਇੰਨੀ ਨਹੀਂ ਸਮਝ ਹੈਗੀ ਵੀ ਮੇਰੀ ਜਨਾਨੀ ਕਿੱਥੋਂ ਬੋਲਣ ਡਈ ਆ।
ਮੰਮੀ, ਐਵੇਂ ਆਪਣੇ ਗੋਡੇ ਨਾਲ ਲਾ ਕੇ ਬੈਠੇ ਰੱਖਦੇ ਜੇ ਉਹਨੂੰ, ਤੇ ਜੇ ਨਹੀਂ ਕੰਮ ਕਰਾਉਣਾ ਫਿਰ ਉਹਨੂੰ ਭੇਜੋ ਸਹੁਰੇ।
ਗੱਲ ਤੇ ਵਿੱਚੋਂ ਆਹੀ ਆ, ਬਹਾਨਾ ਤੇ ਹੋਈ ਤੇ ਲੱਭਣਾ ਵੀ ਸਹੁਰੇ ਜਾਵੇ ਤੇ ਚੱਲ ਜੂਗੀ।
ਮੰਮੀ, ਤੁਹਾਨੂੰ ਨਹੀਂ ਪਤਾ ਲੱਗਦਾ ਕਿੰਨੇ ਦਿਨ ਹੋ ਗਏ ਆਈ ਨੂੰ? ਤੁਸੀਂ ਕਿਹੋ ਜਿਹੀ ਗੱਲਾਂ ਕਰਦੇ ਜੇ ਹੈਂ? ਬਾਅਦ ਚੋਂ ਇਹਨਾਂ ਦੀ ਨਨਾਣ ਭਰਜਾਈ ਦੀ ਲੜਾਈ ਸ਼ੁਰੂ ਹੋ ਜੂਗੀ, ਚੰਗੇ ਰਹੋਗੇ ਫਿਰ? ਹੈਂ?
ਇਹ 'ਚ ਲੜਾਈ ਕਾਹਦੀ ਹੋਣੀ ਸ਼ੁਰੂ?
ਤੇ ਲੜਾਈ ਵਾਲੀ ਗੱਲ ਕਰਦੇ ਪਏ ਜੇ।
ਕੋਈ ਵੀ ਕੰਮ ਪਿਆਰ ਨਾਲ ਹੁੰਦਾ। ਜੇ ਕਹੋ ਨਾ ਇਹ ਗੁੱਸੇ ਨਾਲ ਕਰਾਈਏ, ਫਿਰ ਉੱਥੇ ਨਹੀਂ ਹੋਣਾ।
ਬਾਰ-ਬਾਰ ਤੇ ਕਹੀ ਜਾਂਦੇ ਪਏ ਜੇ ਕਿ ਉਹ ਇੱਥੇ ਕੰਮ ਕਰਨ ਆਈ ਆ, ਫਿਰ ਕੀ ਆ ਮੰਮੀ, ਇਹ ਉਹਦਾ ਆਪਣਾ ਘਰ ਨਹੀਂ ਆ?
ਉਹ ਕੰਮ ਹੋਇਆ ਇੱਕ ਦੋ ਦਿਨ ਕਰਾ ਲਿਆ ਕਿ ਉਹਨੂੰ ਐ ਵਿੱਚ ਘਸੀਟੀ ਜਾਣਾ ਚੰਗੀ ਤਰ੍ਹਾਂ, ਕੰਮ ਕਰ ਕਰ ਕਰ, ਫੇਰ ਹੀ ਸਾਨੂੰ ਰੋਟੀ ਮਿਲਣੀ ਆ। ਉਹ ਕਹਿਣਾ
ਮੰਮੀ, ਉਹ ਕਿਤੇ ਇਹ ਨਾ ਹੋਵੇ ਤੁਸੀਂ ਸਿਮਰਨ ਸਿਮਰਨ ਦਾ ਵੀ ਘਰ ਨਾ ਵਸਣ ਦਿਓ। ਕਿਹੋ ਜਿਹੀਆਂ ਗੱਲਾਂ ਕਰਨ ਦੇ ਜੇ?
ਬਸ ਸਾਨੂੰ ਤੁਸੀਂ ਬੁਰਿਆਂ ਬਣਾਓ, ਆਪ ਤੁਸੀਂ ਚੰਗੇ।
ਤੇ ਸਹੀ ਗੱਲ ਆ, ਜਿਵੇਂ ਤੁਸੀਂ ਇੱਥੇ ਕਹਿੰਦੇ ਕੋਈ ਕੰਮ ਨਾ ਕਰੇ, ਤੇ ਜੇ ਉੱਥੇ ਜਾ ਕੇ ਕੋਈ ਕੰਮ ਨਾ ਕਰੋਗੇ ਫਿਰ ਕੀ ਕਰੋਗੇ?
ਕੋਈ ਲਾਂਭਾ ਆਇਆ ਹੀ ਭੈਣ ਦਾ ਤੈਨੂੰ ਮਿਲਿਆ ਕੋਈ ਲਾਂਭਾ?
ਤੇ ਕੋਈ ਫੋਨ ਆਇਆ ਜੀਜੇ ਦਾ ਕਿ ਸਿਮਰਨ ਦਾ ਕੀ ਹਾਲ ਆ ਤੇ ਕੀ ਨਹੀਂ?
ਸਿਮਰਨ ਨੂੰ ਆਉਂਦਾ ਹੀ ਤੇ ਮੈਂ ਕੀ ਕਹਾਂ, ਮੈਨੂੰ ਫੜਾ ਫੋਨ, ਮੈਂ ਗੱਲਾਂ ਕਰਾਂ।
ਹਾਂ ਸਿਮਰਨ, ਮੈਂ ਤੇ ਕਦੀ ਵੇਖਿਆ ਨਹੀਂ, ਨਾ ਮੈਂ ਕਦੀ ਸੁਣਿਆ ਕਿ ਫੋਨ ਆਉਂਦਾ। ਮੈਂ ਮੈਨੂੰ ਵੀ ਪਤਾ, ਮੈਂ ਵੀ ਇਸ ਘਰ 'ਚ ਹੀ ਰਹਿੰਦਾ ਵਾਂ, ਮੈਂ ਸਭ ਕੁਝ ਜਾਣਦਾ ਇੱਥੇ ਕੀ ਹੁੰਦਾ ਤੇ ਕੀ ਨਹੀਂ। ਤੁਸੀਂ ਆਪਣੀ ਕੁੜੀ ਦੀ ਸਾਇ ਨਾ ਲਓ, ਤੇ ਜੇ ਉਹਨੇ ਇੱਥੇ ਰਹਿਣਾ ਤੇ ਉਹਨੂੰ ਕੰਮ ਕਰਨਾ ਪੈਣਾ ਜੇ।
ਹਾਂ, ਜਿਹੜੀ ਫੋਨ ਦੀ ਗੱਲ ਕਰਦਾ, ਤੂੰ ਘਰੇ ਰਹਿਣਾ ਸਾਰਾ ਦਿਨ ਹੈਂ, ਜਿਹੜਾ ਤੂੰ ਕਹਿੰਦਾ ਮੈਨੂੰ ਪਤਾ ਸਾਰਾ।
ਮੰਮੀ, ਆਹ ਕਿਹੜੀਆਂ ਫੋਨ ਦੀਆਂ ਗੱਲਾਂ ਲੈ ਕੇ ਬਹਿ ਗਏ ਜੇ? ਤੁਹਾਨੂੰ ਕੰਮ ਤੇ ਮੈਂ ਕਿਹਾ ਸੀ, ਉਹ ਤੇ ਤੁਸੀਂ ਕਰਦੇ ਨਹੀਂ ਜੇ, ਤੇ ਜੇ ਕੰਮ ਕਰ ਹੀ ਲਓਗੇ ਤੇ ਕੀ ਹੋ ਗਿਆ?
ਵੇ ਤੂੰ ਆਪਣੀ ਭੈਣ ਵੱਲ ਦੀ ਤੇ ਗੱਲ ਕਰ, ਹਮਦਰਦੀ ਬਣ ਭੈਣ ਨਾਲ, ਤੂੰ ਵੀ ਕਸਾਈ ਬਣ ਗਿਆ ਨਾਲ ਹੀ। ਹੈਂ।
ਮੰਮੀ ਲੈ ਦੱਸ, ਇਹ 'ਚ ਮੈਂ ਮਾੜੀ ਗੱਲ ਕੀ ਕਹਿਣ ਡਿਆ ਤੁਹਾਨੂੰ? ਹੈਂ?
ਚਲ ਜਾਓ ਫਿਰ, ਜੇ ਤੁਹਾਡੀ ਜੇ ਦੇਣਾ, ਮੈਂ ਨਹੀਂ ਕੁੜੀ ਕੁੜੀ ਨੂੰ ਕੰਮ ਕਰਨ ਦੇਣਾ। ਦੋ ਚਾਰ ਦਿਨ ਵਾਸਤੇ ਰਹਿਣਾ ਤਾਂ ਉਹਨੇ, ਉਹ ਵੀ ਤੁਸੀਂ ਢਾਹ ਢਾਹ ਮਾਰਨ ਦੇ ਜੋ।
ਤੇ ਜੇ ਮੇਰਾ ਘਰ ਟੁੱਟ ਗਿਆ ਨਾ ਤੇ ਇਹਦੇ ਜ਼ਿੰਮੇਵਾਰ ਤੁਸੀਂ ਹੋਵੋਗੇ। ਉਹਨੇ ਮੈਨੂੰ ਸਿੱਧਾ ਕਿਹਾ ਜੇ ਮੈਂ ਪੇਕੇ ਚੱਲ ਜਾਣਾ।
ਪੇਕੇ ਚੱਲ ਜਾਣਾ, ਐਵੇਂ ਕਿਸੇ ਡਰਾਵੇ ਨਾ ਪਾ। ਕੁੜੀ ਨੇ ਚੱਲ ਜਾਣਾ, ਉਹਨੂੰ ਫਿਰ ਲੱਗੀ ਰਹੀ ਸਾਰਾ ਦਿਨ ਕੰਮ, ਫਿਰ ਵੀ ਤੇ ਕਰਨਾ ਨਾ।
ਮੰਮੀ, ਇਹ ਕਿਹੋ ਜਿਹੀਆਂ ਗੱਲਾਂ ਕਰਦੇ ਪਏ ਜੇ? ਹੈਂ? ਜੇ ਨਾਲ ਹੱਥ ਵਢਾ ਹੀ ਦਓਗੇ ਤੇ ਕੀ ਹੋ ਗਿਆ ਦੱਸੋ?
ਜਾ, ਉਹਨੇ ਨਹੀਂ ਕਰਨਾ ਕੰਮ, ਜਿੰਨਾ ਜੋ ਕਰਨਾ ਕਰ ਲਓ ਤੁਸੀਂ। ਜੇ ਤੁਹਾਡੇ 'ਚ ਜੇ ਆ ਨਾ ਇਹ ਵੀ ਕੁੜੀ ਕੰਮ ਕਰੇ ਸਾਵਾਂ ਫੇਰ।
ਤੇ ਫਿਰ ਇਸ ਘਰ ਨੂੰ ਵੇਖਿਓ, ਲੜਾਈ ਦਾ ਮੈਦਾਨ ਬਣਾ ਲਿਓ।
ਬਹੁਤਾ ਤੂੰ ਨਾ ਆਪਣੀ ਜਨਾਨੀ ਦਾ ਨਾ ਬਣ। ਉਹ ਕਹਿਣਾ ਕੀ ਤੇਰੇ ਪੱਟੀ ਨੇ ਘੋਲ ਘੋਲ ਕੇ ਤੇਰੇ ਦਿਮਾਗ 'ਚ ਪਾਤੀ ਆ, ਇਸ ਤਰ੍ਹਾਂ ਮੈਨੂੰ ਆਣ ਕੇ ਲਾਲ ਪੀਲਾ ਹੋ ਗਿਆ।
ਮੰਮੀ, ਲਾਲ ਪੀਲਾ ਨਹੀਂ, ਮੈਂ ਤੁਹਾਨੂੰ ਗੱਲ ਸਮਝਾਉਣ ਡਿਆ ਵਾਂ, ਤੁਹਾਡੇ ਖਾਨੇ 'ਚ ਨਹੀਂ ਪੈਣ ਦੀ, ਆਪਣੇ ਖਾਨੇ 'ਚ ਗੱਲ ਪਾਓ।
ਤੈਨੂੰ ਵੀ ਇੱਕ ਦਿਨ ਨਾ ਪਤਾ ਲੱਗ ਜੂ ਘਰ 'ਚ ਕੀ ਚੱਲਦਾ, ਕੀ ਹੁੰਦਾ ਪਿਆ, ਫੇਰ ਤੇਰੀਆਂ ਅੱਖਾਂ ਖੁੱਲਣੀਆਂ ਈ। ਆਪਣੀ ਅੱਖੀਂ ਵੇਖੇਂਗਾ।
ਮੈਨੂੰ ਤੇ ਪਤਾ ਮੰਮੀ ਕੀ ਹੁੰਦਾ ਪਿਆ ਵਾ, ਛੇ ਮਹੀਨੇ ਹੋ ਗਈ ਬਿਠਾਈ ਹੋਈ ਜੇ, ਹੈਂ, ਇੱਕ ਫੋਨ ਨਹੀਂ ਆਉਂਦਾ।
ਠੀਕ ਹੈ ਨਾ?
ਐਵੇਂ ਮੈਨੂੰ ਕਹੀ ਜਾਂਦੇ ਜੇ ਫੋਨ ਆਉਂਦਾ, ਮੈਂ ਕੋਈ ਇੱਥੇ ਦੱਸੋ ਮੈਂ ਵੀ ਇਸ ਘਰ।
ਤੂੰ ਮੇਰੀ ਗੱਲ ਸੁਣ, ਮੇਰੇ ਨਾਲ ਬਹਿਸ ਨਾ ਕਰ, ਤੂੰ ਕੰਮ ਤੇ ਚੱਲਿਆ ਨਾ, ਚੱਲ ਕਰ ਕਰ ਆਪਣਾ ਕੰਮ, ਆਪੇ ਕਰ ਲੈਣਗੇ ਜੇ ਕਰਨਾ ਹੋਊਗਾ ਉਹਨੇ ਕੰਮ।
ਹੂੰ, ਲੜੋ ਫਿਰ ਪਿੱਛੋਂ, ਮੈਂ ਕੀ ਕਰਾਂ।
ਆਇਆ ਹਮਦਰਦੀ ਉਹਦਾ।